ਲਓ ਜੀ, welcome ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਚੱਲੇ ਆ ਕਣਕ ਵੱਢਣ, ਥੋੜਾ ਕੈਮਰਾ ਸਾਫ਼ ਕਰਨ ਵਾਲਾ ਤੇ ਕਰਦੇ ਆ। ਪਹਿਲਾਂ ਡਰਾਬਰ ਪਾ ਲਈਏ, ਡੰਡਾ ਖੋਲ ਕੇ। ਖੜ ਜਾ ਓਏ, ਡੰਡਾ ਖੋਲ ਲਾ, ਖੜ ਜਾ। ਤੇ ਡਰਾਈਵਰ ਸਾਹਿਬ ਚੜ ਕੇ ਬਹਿ ਗਏ ਨੇ। ਨਿਕਲਿਆ ਭਾਈ। ਨਾ ਦੇਖ ਕਿਵੇਂ ਫੁਕਰਾ। ਕੈਮਰਾ ਇਹ ਸਾਫ਼ ਕਰਨ ਵਾਲਾ ਮਾੜਾ ਜਿਹਾ ਕਰਦੇ ਆ। ਆਹ ਚੀਜ਼ਾਂ ਸਾਂਭਣ ਵਾਲੀਆਂ ਹੁੰਦੀਆਂ, ਇਹਨਾਂ ਨੂੰ ਸਾਂਭ ਕੇ ਰੱਖ ਲਿਆ ਕਰੋ, ਨਹੀਂ ਬਾਪੂ ਗਾਲਾਂ ਬਹੁਤ ਕੱਢਦਾ। ਇੱਕ ਤਰ੍ਹਾਂ ਦਾ ਆਪਾਂ ਸਾਂਭਤਾ ਬਸ। ਹੁਣ ਇੱਥੇ ਕਿ ਡਰਾਬਰ ਰੱਖੀ ਸੀ, ਅਸਾਂ ਹੀ ਪਾ ਦੇਣੀ ਆ, ਪਾ ਕੇ ਮਿਲਦੇ ਸਾਨੂੰ। ਲਓ ਜੀ, ਟਰਾਲੀ ਪਾ ਲਿਆਂਦੀ ਸੀ ਤੇ ਲੈ ਆਂਦਾ ਟਰੈਕਟਰ ਮੋਟਰ ਤੇ। ਬਾਕੀ ਕੱਪੜਾ ਮਾੜਾ ਮੋਟਾ ਮਾਰਤਾ ਸੀ। ਤੇ ਸਾਈਡਾਂ ਸੂਡਾਂ ਰਹਿ ਗਈਆਂ ਸੀ ਵੱਢਣ ਵਾਲੀਆਂ। ਇਧਰੋਂ ਖਾਲ ਕੋਲੋਂ ਵੱਢ ਲਿਆ ਸੀਗਾ ਤੇ ਆਹ ਰਹਿ ਗਏ ਹੁਣ ਦਰਖਤਾਂ ਕੋਲੋਂ ਵੱਢਣਾ। ਇੱਕ ਪਰਲੇ ਖਾਲ ਕੋਲੋਂ ਵੱਢਤਾ ਤੇ ਦਾਤੀਆਂ ਚੱਕ ਕੇ ਬੰਦੇ ਤਿਆਰ ਨੇ। ਇੱਧਰ ਬਾਂਸ ਵਾਲੇ ਵੀ ਆ ਗਏ। ਇੱਕ ਆਪਾਂ ਇੰਸਟਾ ਤੇ ਦੇਖਿਆ ਸੀ ਜੁਗਾੜ ਜਿਹਾ, ਬਾਂਸ ਰੱਖ ਕੇ ਨਾ ਉਹ ਦੱਬ ਦਿੰਦੇ ਸੀ। ਉਹਦਾ ਛੋਟਾ ਜਿਹਾ ਡੰਡਾ ਲਈ ਫਿਰਦਾ ਸੀ ਬਾਈ ਆ, ਤੇ ਆਪਾਂ ਵੱਡਾ ਬਾਂਸ ਹੀ ਚੱਕ ਲਿਆ ਵੀ ਛੇਤੀ ਕੰਮ ਨਿਬੜੂ। ਆਹ ਤੁਹਾਨੂੰ ਮੁੰਡਾ ਕਰਕੇ ਦਿਖਾ, ਮੁੰਡੇ ਚੱਲ ਕਰਕੇ ਦਿਖਾ ਬਈ। ਐ ਕਰਕੇ ਦੱਬ ਦੋ, ਉਹਦੇ ਨਾਲ ਵਿੱਚ ਇਹਨੂੰ ਮੁੜ ਜਾਂਦੀ ਆ ਕਣਕ। ਗਾਹਾਂ ਕਰ ਲਾ। ਉਹ ਦਾਤੀ ਦੇਖੋ ਕਿੱਥੇ ਟੰਗੀ ਆ। ਹਾਂ, ਉਹ ਦਾਤੀ ਕਿਹਨੇ ਟੰਗੀ ਆ ਉੱਥੇ ਬਾਹਰ ਤੇ? ਬਾਕੀ ਉਹ ਆਪਾਂ ਲਾਤਾ ਸੀ ਉੱਤੇ ਜਿਹੜਾ ਫੱਟਾ ਲਾਇਆ ਸੀ। ਇਹ ਵੱਢੇ ਤੇ ਹੀ ਲੋਟ ਆਉਣਾ ਇਹ ਤਾਂ, ਜਿਵੇਂ ਸਾਈਡਾਂ ਹੁੰਦੀਆਂ ਨਾ, ਉੱਥੇ ਹੀ ਸੈੱਟ ਰਹਿੰਦਾ, ਇਹਨਾਂ ਕੋਲੋਂ ਨਹੀਂ ਹੋਣਾ। ਜਾਂ ਦੂਜੀ ਵੀ ਦਾਤੀ ਲਿਆ ਚੱਕ ਕੇ। ਹਾਂਜੀ। ਲਓ ਜੀ, ਉਹਨਾਂ ਨੂੰ ਉਧਰ ਧੁੱਪ 'ਚ ਲਾ ਕੇ ਮੈਂ ਇੱਧਰ ਆ ਗਿਆ ਛਾਵੇਂ। ਆਹ ਲੱਗੇ ਨੇ। ਤੇ ਆ ਨਾਲੋਂ ਨਾਲੋਂ ਵੱਢਣੀ ਮਾੜੀ ਮਾੜੀ, ਵੱਢ ਕੇ ਸਿੱਟ ਦਿੰਨੇ ਉੱਤੇ। ਬਾਕੀ ਥਾਂ ਤੇ ਚਲੀ ਜਾਂਦੀ ਹੈ ਕੰਪੈਨ, ਸਾਈਡਾਂ ਤੇ ਛੱਡ ਜਾਂਦੀ ਹੈ ਯਾਰ।
ਲੱਗਦੇ ਆ ਬਸ। ਲਓ ਜੀ, ਕੰਬਾਈਨ ਵੀ ਆ ਗਈ। ਤੇ ਹਜੇ ਤਾਂ ਮੈਂ ਇੰਨਾ ਕੁ ਵੱਢਿਆ ਸੀਗਾ, ਥੋੜਾ ਜਿਹਾ, ਤੇ ਬਾਕੀ ਛੱਡ ਪਰੇ, ਆਪੇ ਕਰ ਲੈਣਗੇ, ਕੀ ਲੋੜ ਆਪਾਂ ਨੂੰ। ਨਹੀਂ ਵੈਸੇ ਕੰਮ ਤਾਂ ਆਪਣਾ ਹੀ ਆ, ਘਰ ਦਾ ਕੰਮ ਕਰਨਾ ਚਾਹੀਦਾ। ਮੈਂ ਤੜਕੇ ਬਹੁਤ ਕਰਕੇ ਆ। ਇਹ ਬਲੌਗਾਂ 'ਚ ਆਪਾਂ ਘੱਟ ਦਿਖਾਈਦਾ। ਬਾਕੀ ਹੁਣ ਬਲੌਗ ਬਣਾਇਆ ਵੀ ਨਹੀਂ, ਕਿੰਨਾ ਟਾਈਮ ਹੋ ਗਿਆ, ਹੁਣ ਲੱਗਿਆ ਮੈਂ ਅੱਜ ਬਲੌਗ ਬਣਾਉਣ। ਖਾਸਾ ਕੁ ਕੀਤਾ, ਪਹਿਲਾਂ ਟਰੈਕਟਰ ਤੇ ਲੱਗੇ ਰਹੇ ਆ ਤੇ ਹੋਰ ਵੀ ਬਹੁਤ। ਆਪਾਂ ਕਾਹਲੀ ਤਾਂ ਕਰਦੇ ਆ ਕਣਕ ਵੱਢਣ ਦੀ, ਕਿਉਂਕਿ ਆਪਾਂ ਬੀਜਣੀ ਆ ਮੂੰਗੀ। ਬੀ ਬੂ ਲਿਆਂਦਾ ਪਿਆ, ਤੂੜੀ ਬਣਾ ਕੇ ਨਾਲ ਦੀ ਨਾਲ ਹੀ ਤਿਆਰ ਕਰਕੇ ਖੱਤਾ ਆਪਾਂ ਮੂੰਗੀ ਬੀਜੀਏ, ਵਿਹਲੇ ਹੋਈਏ। ਉਹ ਚੋਬਰ ਫਿਰਦਾ, ਚੋਬਰ ਕਾਇਮ ਹੋਇਆ। ਲਓ ਜੀ, ਇੱਧਰ ਕਰਤਾ ਕੰਮ ਸਟਾਰਟ। ਇੱਧਰ ਚਾਹ ਤੇ ਜ਼ੋਰ ਹੋ ਗਿਆ।
ਆਜੋ ਵੀਰੇ, ਪੀ ਲਓ ਚਾਹ, ਕੋਈ ਨਾ ਦੇ ਆਉਣਾ ਪਤਾ ਹੀ ਹੈ।
ਤੇ ਬਾਕੀ ਮੱਥਾ ਟੇਕ ਰਹੇ ਸੀ ਆਪਾਂ। ਚਾਹ ਪੀਣੀ ਆ ਜਾਓ ਗਾਇਸ, ਚਾਹ ਵਾਧੂ। ਇਹਨਾਂ ਨੂੰ ਢੱਕ ਦੇ ਮਾੜਾ ਜਿਹਾ ਗਲਾਸਾਂ ਨੂੰ ਯਾਰ, ਨਹੀਂ ਆ ਮਿੱਟੀ ਪੈ ਜਾਣੀ ਆ। ਤੇ ਪਿਆ ਹੋਊ ਕੁਛ ਅੰਦਰ, ਉਹ ਨਾਲ ਢੱਕ ਦਿੰਦੇ ਆ। ਉਧਰ ਚਾਹ ਦੇ ਨਾਲ ਲੱਡੂ ਮਿਲ ਗਏ। ਕਿਉਂ ਮੰਨਦੇ ਹੋ? ਇੱਧਰ ਚਾਹ ਦੇ ਨਾਲ ਲੱਡੂ ਮਿਲ ਗਏ ਯਾਰ ਉਹਨਾਂ ਨੂੰ। ਤੇ ਬਾਕੀ ਦੇਖਦੇ ਆ, ਚੱਲਦੇ ਆ ਬਾਹਰ ਹੁਣ, ਚਾਹ ਪੀ ਲਈਏ ਇੱਕ ਵਾਰੀ। ਕਿਉਂ ਕਰਦਾ ਨਾ ਮੁੰਡਾ ਕੰਮ ਪੂਰੇ। ਇਹਦਾ ਵਾਈਡ ਐਂਗਲ ਜਿਹਾ ਯਾਰ ਸੈੱਟ ਨਹੀਂ ਦੂਆ ਲੋਡ ਕਰਦਾ। ਹੁਣ ਠੀਕ ਆ। ਆ ਮੁੰਡਾ ਸਾਡਾ ਬਹੁਤ ਕੰਮ ਕਰਦਾ ਜੀ, ਬਾਹਲਾ ਸਿਆਣਾ ਮੁੰਡਾ। ਕੀ ਕਰ ਲਓ? ਹਾਂ, ਇਸ ਕਰਕੇ ਇਹਨੂੰ ਸਬਸਕ੍ਰਾਈਬ ਕਰ ਲਓ ਭਾਈ, ਮੈਨੂੰ ਨਾ ਕਰਿਓ, ਇਹਨੂੰ ਕਰ। ਚੈਨਲ ਦੱਸ ਦਿਓ ਸਰਦਾਰ ਜੀ।
9323 ale.
ਦੁਬਾਰਾ ਦੱਸ ਦਿਓ ਜੀ।
9323 ale.
ਠੀਕ ਹੈ ਜੀ। ਤੇ ਲਓ ਜੀ, ਇੱਧਰ ਕੋਈ ਲਾਈਨ ਲੂਨ ਜਿਹੀ ਹਿੱਲ ਗਈ ਬੈਲਟ ਦੀ, ਬਾਕੀ ਮਤਲਬ ਕਰ ਲਈ ਹੁਣ ਸੈੱਟ। ਚੱਲ ਕੋਈ ਨਹੀਂ, ਆਪੇ ਕਰ ਲੈਣਗੇ। ਤੇ ਆਪਾਂ ਚੱਲਦੇ ਆਂ ਉੱਧਰ, ਉਹ ਪਤਾ ਨਹੀਂ ਕਿਹੜਾ ਖੜਾ ਟਰੈਕਟਰ ਕੋਲੇ, ਉਹ ਦੇਖਦੇ ਆਂ ਜਾ ਕੇ। ਤੇ ਲਓ ਜੀ, ਪੈ ਗਿਆ ਪਹਿਲਾ ਡਿੱਗ। ਬਾਕੀ ਗਰਦ ਬਹੁਤ ਆ, ਕਰੋ ਚੈੱਕ, ਗਰਦ ਨਾਲ ਭਰ ਜਾਂਦਾ ਬੰਦਾ। ਹਾਂ, ਹਾਲ ਬੁਰਾ ਹੀ ਹੈ, ਗਰਦ ਬਾਹਲੀ ਹੁੰਦੀ ਹੈ ਯਾਰ। ਬਾਕੀ ਇੱਥੇ ਕੀ ਲਾ ਲਾਂਗੇ।
ਲਓ ਜੀ, ਇੱਧਰ ਲੱਛਣ ਚੱਲ ਪਏ ਤੇ ਇੱਧਰਲਾ ਆਪਣਾ ਹੋ ਗਿਆ ਡਨ। ਕਿਉਂ ਕਰਦੇ ਆ ਨਾ ਪੂਰੇ ਲੱਛਣ, ਜਿਵੇਂ ਪਹਿਲੀ ਵਾਰ ਦੇਖੀ ਹੁੰਦੀ ਐ ਐਵੇਂ। ਭਰ ਦੇ ਗਲੀ ਜੀ। ਉਹ ਪਿੱਛੇ ਪਾ ਲਈਂ, ਉਹ ਪਿੱਛੇ ਸਿੱਟ ਲੈ ਇਹਨੂੰ। ਇੱਕ ਮਿੰਟ ਖੜ੍ਹ ਜਾ, ਮੈਂ ਖੜ੍ਹਾ ਵੀ ਕੁਛ ਉੱਚਾ ਜਿਹਾ ਹੀ ਆ। ਜਾ, ਜਾ। ਆਉਣਾ ਮੈਂ। ਨਿਕਲੂ ਇੱਥੋਂ, ਐ ਸੈੱਟ ਜਿਹਾ ਕਰਕੇ ਰੱਖ ਦੇ, ਲਾ ਦੇ। ਤੇ ਲਓ ਜੀ, ਕੱਢ ਲਿਆ ਟਰੈਕਟਰ ਬਾਹਰ ਖੱਤੇ ਚੋਂ, ਇੱਧਰ ਪਿੱਛੇ। ਬਾਕੀ ਇੱਕ ਵਾਰ ਫੇਰ ਚਾਹ ਚੂ ਪੀਨੇ ਆ। ਖੱਤੇ ਜੀ ਲਾਹ ਦਿਓ। ਇੱਧਰ ਕਹਿੰਦਾ ਜੀ ਚਾਹ ਗਰਮ ਹੋਣ ਲੱਗੀ ਆ।
ਇਹ ਚੌਕੀ ਫੜਾ ਯਾਰ।
ਤੇ ਲਓ ਜੀ, ਇੱਧਰ ਵੀ ਹੋ ਗਿਆ ਕੰਪਲੀਟ। ਉਹ ਪਿੱਛੋਂ ਪੱਲੀ ਫੜਨ ਵਾਲੀ ਆ, ਨਹੀਂ ਪਿੱਛੋਂ ਡਿੱਗ ਪੈਣਾ। ਤੇ ਅੰਕਲ ਫੜ ਲੈਣ, ਚੱਲ। ਬਾਕੀ ਇੱਥੇ ਕਿਤੇ ਆਹ ਦਾਣੇ ਡਿੱਗੇ ਸੀ, ਮੈਨੂੰ ਦਿਖਦਾ ਨਹੀਂ ਕਿੱਥੇ ਡਿੱਗੇ ਸੀ। ਉਦੋਂ ਨਾਲ ਖੜ੍ਹਾ ਖੜ੍ਹਾ ਗਿਆ ਮੈਂ। ਚੱਲ ਲੱਭਦੇ ਆ ਕਿੱਥੇ ਗਏ। ਖਾਸੇ ਜਿਹਾ ਡਿੱਗ ਪਏ ਸੀ, ਬਾਲਟੀ ਪਾ ਕੇ ਲੈ ਜਾਵਾਂਗੇ। ਸਾਲਾ ਲੱਗਿਆ ਵੀ ਢੇਰ ਜਿਹਾ ਪਿਆ ਵਾ, ਦੀਂਹਦਾ ਵੀ ਹੈ ਨਹੀਂ। ਤੇ ਲਓ ਜੀ, ਹੋ ਗਿਆ ਸਾਰਾ ਡਨ ਆਪਣਾ। ਤੇ ਇੱਧਰਲੀ ਵਿੱਚੋਂ ਥੋੜ੍ਹੀ ਹੈਗੀ ਆ ਹਰੀ, ਇੱਧਰਲੇ ਖੱਤੇ ਵਾਲੀ। ਤੇ ਇਹ ਸਲਾਹ ਵੀ ਉੱਤੋਂ ਉੱਤੋਂ ਇਕੱਠੀ ਹੀ ਕਰ ਲਾਂਗੇ। ਜਿਵੇਂ ਆਹ ਦੇ ਵਿੱਚ ਹਰੀ ਆ ਥੋੜ੍ਹੀ ਜਿਹੀ, ਇਹ ਉੱਤੋਂ ਉੱਤੋਂ ਜੀ ਇਕੱਠੀ ਕਰਕੇ ਬਾਕੀ ਆ ਜਿਵੇਂ ਆਹ ਦੇ ਤੇ ਹਰੀ ਆ। ਤੇ ਬਾਕੀ ਇੱਧਰਲਾ ਕਿਆਰਾ ਯਾਰ ਬਾਅਦ ਚ ਹੀ ਵੱਢਣਾ ਸੀ। ਆ ਜਿਵੇਂ ਆਹ ਦੂਈ ਆ, ਉੱਧਰਲੇ ਕਿਆਰੇ ਵਾਲੀ, ਉੱਧਰਲੇ ਖੱਤੇ ਵਾਲੀ ਆ ਆਹ, ਤੇ ਆਹ ਇੱਧਰਲੇ ਵਾਲੀ ਆ, ਫਰਕ ਦੇਖੋ। ਬਾਕੀ ਉੱਤੋਂ ਉੱਤੋਂ ਜੀ ਇਕੱਠੀ ਕਰ ਲਾਂਗੇ, ਘਰੇ ਜਾ ਕੇ ਸੱਟ ਲਾਂਗੇ ਇਹਨੂੰ ਘਰੇ। ਬਾਕੀ ਖੱਤੇ ਉਹ ਮੰਡੀ ਸੁੱਟ ਆਵਾਂਗੇ। ਤੇ ਚੱਲਦੇ ਆ ਘਰ ਨੂੰ ਹੁਣ। ਤੇ ਲਓ ਜੀ, ਟਰਾਲੀ ਤੇ ਟਰੈਕਟਰ ਕਰਤੇ ਦੋਨੇ ਕਵਰ। ਆਪਣੇ ਕੋਲ ਵੱਡੀ ਤਰਪਾਲ ਪਈ ਸੀ, ਆਪਾਂ ਪਾਤੀ। ਤੇ ਥੋੜ੍ਹਾ ਜਿਹਾ ਰਹਿ ਗਿਆ ਮੂਹਰੇ। ਇਹ ਹੈਗੀ ਤਾਂ ਖਾਸੀ ਵੱਡੀ, ਪਰ ਆਪਾਂ ਵੱਢਤੀ ਥੋੜ੍ਹੀ, ਜਾਣੀ ਕਿ ਡਬਲ ਪੈ ਗਈ ਹੁਣ। ਇੰਨੀ ਹੈਗੀ ਆ ਇਹ। ਧੁਰ ਤੋਂ ਧੁਰ ਤੱਕ ਵੱਢ ਲਈ ਸੀ ਆਪਾਂ ਸੈੱਟ ਜੀ ਕਰਕੇ। ਇੱਕ ਇਹ ਜਿਹੀ ਥੱਲੇ ਪਾਈ ਆ, ਇਹ ਉੱਥੇ ਤੱਕ ਹੀ, ਜਾਣੀ ਕਿ ਇਹ ਪੂਰੀ ਪੂਰੀ ਟਰਾਲੀ ਤੇ ਹੀ ਆ। ਟਰਾਲੀ ਮੈਂ ਕਹਿੰਦਾ 11-12 ਫੁੱਟ ਦੀ ਆ ਇਹ। ਆ ਪਿੱਛੇ ਨੂੰ ਵੀ ਆ ਗਈ। ਬਾਕੀ ਓਕੇ, ਇੱਧਰ ਵੀ।
ਠੀਕ ਹੈ। ਜਿਵੇਂ ਆਹ ਰੱਸੀ ਬੰਨ੍ਹੀ ਹੋਈ ਹੈ, ਇਹਨੇ ਇੱਕ ਟਰਾਲੀ ਨਾਲ ਬੰਨ੍ਹਣਾ। ਉਧਰ ਵੀ ਦੋ ਤਿੰਨ ਰੱਸੀਆਂ ਲਿਆ ਕੇ ਬੰਨ੍ਹ ਕੇ ਪਾ ਦੇ।
ਇੱਧਰ ਕਰੋ ਜੀ, ਚਾਹੇ ਵਿੱਚ ਕੋਈ ਸੁੱਤਾ ਰਵੇ। ਸਾਡੇ ਵਿੱਚ ਗੰਦੀ ਸੀ। ਹਾਂ।